ਕਿ ਉਸਨੇ ਜੋ ਦਿੱਤਾ ਬੇਤਹਾਸ਼ਾ ਦਿੱਤਾ, ਮੈਂ ਉਸ ਦੀ ਹਿਫਾਜ਼ਤ ਹੈ ਕੀਤੀ। ਮੈਂ ਜਿਸ ਪ੍ਰੋਫੈਸ਼ਨ 'ਚ ਚਾਹਾਂ ਬਹੁਤ ਪੈਸੇ ਕਮਾ ਸਕਦਾ, ਬਹੁਤ ਤਰੀਕੇ ਤਰੀਕੇ ਦੇ ਮਾਡਲ ਮਿਲਦੇ ਮੈਨੂੰ ਆ ਕੇ। ਉਸਨੇ ਜੋ ਦਿੱਤਾ ਬੇਤਹਾਸ਼ਾ ਦਿੱਤਾ, ਮੈਂ ਉਸ ਦੀ ਹਿਫਾਜ਼ਤ ਹੈ ਕੀਤੀ। ਚਾਹੁੰਦਾ ਤਾਂ ਇੱਕ ਮਗਰ ਕਈ ਸਿਫਰਾਂ ਲਾ ਸਕਦਾ ਸੀ, ਪਰ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ, ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ।
Now I request Miss
ਲੱਗਦਾ ਅੱਜ ਤੋਂ ਤੀਹ ਸਾਲ ਬਾਅਦ ਮੇਰੇ ਪੋਤੇ ਪੋਤੀਆਂ ਨੇ ਇੱਥੇ ਐਡਮਿਸ਼ਨ ਲੈਣੀ, ਤੁਸੀਂ ਉਦੋਂ ਵੀ ਇੱਥੇ ਬੈਠੇ ਹੋਣਾ ਔਰ ਸਾਨੂੰ ਪੁੱਛਣਾ, "What is computer? Computer is an electronic device." ਔਰ ਮੈਨੂੰ ਸੱਚੀ ਬੜਾ ਅੱਜ ਹੈਰਾਨੀ ਬਹੁਤ ਫੀਲ ਹੋਈ, ਚੌਂਕਾ ਦਿੱਤਾ ਸਰ ਨੇ ਮੈਨੂੰ। ਪਹਿਲਾਂ ਸਰ ਦੀ ਕਾਲ ਆਈ ਕਿ ਦਿਨੇਸ਼ ਜੀ ਨਾਲ ਗੱਲ ਕਰਨੀ ਆ, kirpal sagar ਤੋਂ ਬੋਲ ਰਹੇ ਆ। ਮੈਂ ਕਿਹਾ, ਦਿਨੇਸ਼ ਜੀ, ਉਹ ਵੀ kirpal sagar ਤੋਂ? ਫਿਰ ਮੇਰੇ ਦੋਸਤ ਨੇ ਕਿਹਾ, ਕਹਿੰਦਾ, ਭਾਜੀ ਟੀਮ ਚੋਂ ਹੀ ਆ, ਕਹਿੰਦਾ ਤੁਸੀਂ ਗੱਲ ਕਰੋ। ਤਾਂ ਕਮਲਜੀਤ ਸਰ ਮੈਨੂੰ ਕਹਿੰਦੇ, ਹਾਂਜੀ ਦਿਨੇਸ਼ ਜੀ। ਔਰ ਮੈਂ ਆਪਣੇ ਉਹ ਵੀਹ ਸਾਲ ਪੁਰਾਣੇ ਜ਼ੋਨ 'ਚ, ਹਾਂ ਬਈ ਸੂਰੀ ਖੜਾ ਹੋ, What is computer? ਮੈਂ ਕਿਹਾ, ਉਹ ਸੂਰੀ ਤੋਂ ਸਿੱਧਾ ਦਿਨੇਸ਼ ਜੀ। ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੈਂ ਜਦੋਂ ਆਪਣਾ Nawanshahr ਵਿੱਚ ਵੀ ਲਾਈਵ ਸ਼ੁਰੂ ਕਰਦਾ ਤਾਂ ਦੋ ਮਿੰਟ ਲਈ ਕਰਦਾ ਹੁੰਦਾ, ਲੇਕਿਨ ਸਾਨੂੰ ਇੱਥੋਂ ਸਬਕ ਹੀ ਇਹੋ ਜਿਹੇ ਮਿਲੇ ਆ ਕਿ ਉਹ ਕਦੋਂ ਦੋ ਮਿੰਟ ਵੀਹ ਮਿੰਟ ਤੱਕ ਚਲੇ ਜਾਂਦੇ, ਪਤਾ ਨਹੀਂ ਲੱਗਦਾ। ਤਾਂ ਮੈਨੂੰ ਪਹਿਲੇ ਕਲੀਅਰ ਕਰ ਦਿਓ ਜੀ, ਕਿੰਨੀ ਦੇਰ ਤੱਕ ਬੋਲ ਸਕਦਾ ਮੈਂ? ਖੁੱਲ੍ਹਾ ਟਾਈਮ ਹੈ? ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਸਤਿਕਾਰਯੋਗ ਸਾਡੇ ਚੇਅਰਮੈਨ ਸਾਹਿਬ, ਪ੍ਰਿੰਸੀਪਲ ਸਾਹਿਬ, ਸਤਿਕਾਰਯੋਗ ਸਾਰੇ ਟੀਚਰ ਸਾਹਿਬਾਨ ਅਤੇ ਮੇਰੇ ਬਹੁਤ ਹੀ ਅਜ਼ੀਜ਼, ਮੇਰੇ ਬਹੁਤ ਹੀ ਸਤਿਕਾਰਯੋਗ, ਸਾਡੇ ਬਹੁਤ ਹੀ ਪਿਆਰੇ ਕਮਲਜੀਤ ਸਰ ਦਾ ਬਹੁਤ ਧੰਨਵਾਦ ਕਰਦੇ ਹਾਂ, ਆਤਮ ਪ੍ਰਕਾਸ਼ ਸਰ ਦਾ ਧੰਨਵਾਦ ਕਰਦਾ ਕਿ ਮੈਨੂੰ ਮੌਕਾ ਦਿੱਤਾ। ਹੁਣ ਕਵਾਲੀ ਵੀ ਚੱਲ ਰਹੀ ਸੀ ਕਿ ਯਾਦਾਂ ਵਿਛੜੇ ਸੱਜਣ ਦੀਆਂ ਆਈਆਂ, ਤਾਂ ਇੱਥੇ ਬੈਠੇ ਹੋ ਜਿੰਨੇ ਵੀਹ ਸਾਲ ਪੁਰਾਣੇ ਯਾਰ ਦੋਸਤ ਸੀਗੇ, ਸਾਰਿਆਂ ਦੀ ਯਾਦਾਂ ਤਾਜ਼ੀਆਂ ਹੋ ਗਈਆਂ। ਔਰ ਇਸ ਸਕੂਲ ਨੇ ਸਾਨੂੰ ਉਹ ਚਾਬੀ ਦਿੱਤੀ, ਉਹ ਕੀ ਦਿੱਤੀ, ਨੌਲੇਜ ਦੀ ਚਾਬੀ ਦਿੱਤੀ, ਜਿੰਨਾ ਬਾਹਰ ਜਾ ਕੇ ਅਸੀਂ ਤਰੱਕੀ ਦੇ ਬੜੇ ਦਰਵਾਜ਼ੇ ਖੋਲ੍ਹੇ ਔਰ ਵਾਹਿਗੁਰੂ ਦੀ ਮਿਹਰ ਨਾਲ ਖੋਲ੍ਹਦੇ ਵੀ ਰਵਾਂਗੇ। ਪਰ ਮੈਂ ਕਮਲਜੀਤ ਸਰ ਬਾਰੇ ਕਹਿਣਾ ਚਾਹੁੰਦਾ ਕਿ ਮੈਨੂੰ ਇਹਨਾਂ ਨੇ ਇੱਥੇ ਮੌਕਾ ਦਿੱਤਾ ਸੀ। ਇਹ ਜਿਹੜੀ ਸਟੇਜ ਹੈ, ਅੱਜ ਪਤਾ ਨਹੀਂ ਕਿਉਂ ਮੇਰੇ ਹੱਥ ਪੈਰ ਕੰਬ ਰਹੇ ਆ। ਇਹ ਉਹ ਸਟੇਜ ਹੈ ਜਿਹੜੀ ਮੇਰੇ ਲਈ ਸਭ ਤੋਂ ਵੱਡੀ ਸਟੇਜ ਸੀ। ਇੱਥੇ ਪਰਫਾਰਮ ਕਰਨ ਦੇ ਮੈਂ ਬਹੁਤ ਸੁਪਨੇ ਦੇਖਦਾ ਹੁੰਦਾ ਸੀ। ਇੱਕ ਸਾਲ ਪੂਰੀ ਤਿਆਰੀ ਕਰਦਾ ਸੀਗਾ ਕਿ ਮੈਂ ਸਟੇਜ ਤੇ ਪਰਫਾਰਮ ਕਰਨਾ। ਔਰ ਚੇਅਰਮੈਨ ਸਾਹਿਬ, ਸਾਡੇ ਉਦੋਂ ਮੌਜੂਦਾ ਜਿਹੜੇ ਪ੍ਰਿੰਸੀਪਲ ਸੀਗੇ ਰਾਮਾਚੰਦਰਨ ਸਰ, ਉਹ ਦੇਖਣ ਤੇ ਉਹ ਮੇਰੇ ਲਈ ਕਲੈਪ ਕਰਨ ਕਿ ਯਾਰ ਸਾਡੇ ਬੱਚੇ ਨੇ ਕੁਝ ਕੀਤਾ। ਔਰ ਇਸ ਸਟੇਜ ਤੇ ਮੈਂ ਭੰਡ ਵੀ ਬਣਦਾ ਰਿਹਾ ਜੀ। ਔਰ ਕਮਲਜੀਤ ਸਰ ਪਿੱਛੇ ਖੜ ਕੇ ਸਾਡੇ ਮੇਰੇ ਪਿਤਾ ਦੀ ਤਰ੍ਹਾਂ ਪਿੱਛੋਂ ਬੂਸਟ ਅਪ ਕਰਦੇ ਰਹਿੰਦੇ ਸੀ ਕਿ ਬੱਚੇ ਵਧੀਆ ਪਰਫਾਰਮ ਕਰਨਾ। ਪਰ ਮੈਨੂੰ ਉਦੋਂ ਨਹੀਂ ਸੀ ਪਤਾ ਕਿ ਕਮਲਜੀਤ ਸਰ ਦੀ ਮੇਰੇ ਲਈ ਵਿਜ਼ਨ ਕੀ ਹੈ। ਮੈਂ ਥੋੜੇ ਭੰਡ ਵਾਲੀਆਂ ਤਰੰਗਾਂ ਵੀ ਆ ਰਹੀਆਂ ਨਾ, ਕਿ ਮੈਨੂੰ ਨਹੀਂ ਸੀ ਪਤਾ, ਇਹਨਾਂ ਨੂੰ ਪਤਾ ਕਿ ਮੌਕੇ ਤੇ ਚੌਕੇ ਲਾਉਂਦਾ ਲਾਉਂਦਾ ਬੰਦਾ, ਭੰਡਗਿਰੀ ਕਰਦਾ ਕਰਦਾ ਬੰਦਾ ਮੌਕੇ ਤੇ ਚੌਕੇ ਲਾਉਂਦਾ ਲਾਉਂਦਾ ਕਿਹੜੇ ਵੇਲੇ ਸੀਐਮ ਬਣ ਜਾਵੇ, ਪਤਾ ਹੀ ਨਹੀਂ ਲੱਗਦਾ। ਤਾਂ ਕੋਸ਼ਿਸ਼ ਕਰ ਰਹੇ ਹਾਂ। ਔਰ ਸਕੂਲ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ ਜੀ। ਅੱਜ ਦੋ ਦਹਾਕੇ ਬਾਅਦ, ਟੂ ਡੈਕੇਡਸ ਬਾਅਦ ਮੈਂ ਇੱਥੇ ਆਇਆ, ਲੇਕਿਨ ਯਕੀਨ ਮੰਨਿਓ, ਜਿੰਨੇ ਸਾਡੇ ਛੋਟੇ ਭੈਣ ਭਰਾ ਇੱਥੇ ਮੌਜੂਦ ਨੇ, you are very fortunate. ਤੁਹਾਡੇ ਮਾਪਿਓ ਨੇ ਤੁਹਾਨੂੰ ਬੈਸਟ ਸਕੂਲ ਵਿੱਚ ਭੇਜਿਆ। ਮੈਂ ਇੱਥੇ ਜਦੋਂ ਹੁੰਦਾ ਸੀਗਾ, ਉਦੋਂ ਮਹਿਸੂਸ ਇਹ ਗੱਲ ਨਹੀਂ ਹੁੰਦੀ, ਪਰ ਜਦੋਂ ਬਾਹਰ ਜਾਂਦੇ ਆ, ਕਿਤੇ ਵੀ ਮੈਨੂੰ ਕੋਈ ਦਿੱਕਤ ਆਉਂਦੀ ਹੈ, ਮੈਂ ਕੋਈ ਬਹੁਤਾ ਧਾਰਮਿਕ ਬੰਦਾ ਨਹੀਂ, ਪਰ ਮੈਂ ਸਾਰਾ ਰੈਫਰੈਂਸ ਇੱਥੋਂ ਹੀ ਲੈਂਦਾ ਕਿ ਸਕੂਲ ਵਿੱਚ ਅਸੀਂ ਚਾਰ ਵਜੇ ਉੱਠਦੇ ਹੁੰਦੇ ਸੀਗੇ। ਪਹਿਲਾਂ ਸਾਨੂੰ ਮੈਡੀਟੇਸ਼ਨ ਕਰਾਇਆ ਜਾਂਦਾ ਸੀਗਾ, ਫਿਰ ਸਾਨੂੰ ਰਨਿੰਗ ਲਈ ਲੈ ਕੇ ਜਾਇਆ ਜਾਂਦਾ ਸੀਗਾ। ਕੀ ਕੀ ਅਸੀਂ ਪੂਰਾ ਦਿਨ ਵਿੱਚ ਕਰਦੇ ਸੀਗੇ, ਉਹਦੇ ਮੈਂ ਰੈਫਰੈਂਸ ਲੈਣਾ। ਜਦੋਂ ਕਿਤੇ ਕੋਈ ਅਟਕਾਵ ਆਉਂਦਾ ਤਾਂ ਇਸ ਮਾਹੌਲ ਨੂੰ ਯਾਦ ਕਰਦਾ, ਐਟਮੋਸਫੇਅਰ ਨੂੰ ਯਾਦ ਕਰਦਾ। ਮੈਂ ਸਰ ਇੱਕ ਕ੍ਰਿਸਪੀ ਗੱਲ ਕਰਨੀ ਚਾਹਾਂਗਾ, ਥੋੜੀ ਘੁਮਾ ਕੇ ਕਰਨੀ ਚਾਹਾਂਗਾ, ਕਿਉਂਕਿ ਇਹ ਉਹ ਸਟੇਜ ਆ ਜਿੱਥੇ ਸਭ ਤੋਂ ਪਹਿਲਾਂ ਮੈਨੂੰ ਸਕ੍ਰਿਪਟ ਫੜਾਈ ਗਈ ਔਰ ਉਸ ਤੋਂ ਬਾਅਦ ਮੈਂ ਪਤਾ ਨਹੀਂ ਕਿੰਨੀਆਂ ਸਕ੍ਰਿਪਟਾਂ ਲਿਖੀਆਂ, ਕਿੰਨੀਆਂ ਪ੍ਰਮੋਸ਼ਨਲ ਵੀਡੀਓ ਕਰਕੇ ਲੋਕਾਂ ਦੇ ਜਿਹੜੇ ਕੰਮ ਚਲਾ ਦਿੱਤੇ। ਮੈਂ ਖੁਦ ਤਾਂ ਅਜਿਹਾ ਪੱਥਰ ਜਿਹੜਾ ਨਹੀਂ ਚੱਲ ਸਕਿਆ। ਮੈਨੂੰ ਟੀਚਰਸ ਨੇ ਬਹੁਤ ਤਰਾਸ਼ਣ ਦੀ ਕੋਸ਼ਿਸ਼ ਕੀਤੀ, ਸੱਟਾਂ ਮਾਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਪਾਰਸ ਬਣ ਕੇ ਹੁਣ ਬਹੁਤ ਸਾਰੇ ਲੋਕਾਂ ਦੇ ਕੰਮ ਚਲਾ ਦਿੱਤੇ। ਤੇ ਸਟੇਜ ਤੇ ਪਰਫਾਰਮ ਕੀਤਾ ਸੀ ਰਜੀਵ ਸਰ ਸੀ, ਰਜੀਵ ਸੈਣੀ ਮੇਰਾ ਖਿਆਲ, ਸਭ ਤੋਂ ਪਹਿਲੀ ਵਾਰ ਸਕ੍ਰਿਪਟ ਫੜਾਈ ਸੀ ਮੇਰੇ ਹੱਥ 'ਚ ਉਹਨਾਂ ਨੇ ਔਰ ਅੱਜ ਉਹੀ ਰੈਫਰੈਂਸ ਲੈ ਕੇ ਮੈਂ ਬਹੁਤ ਸਾਰੀਆਂ ਸਕ੍ਰਿਪਟਸ ਬਣਾਈਆਂ। ਇੱਧਰ ਪਿਛਲੇ ਪਾਸੇ ਸਰ ਮੇਰਾ ਖਿਆਲ ਵਾਸ਼ਰੂਮਸ ਨੇ, ਉਹ ਤੁਹਾਨੂੰ ਯਾਦ ਨਹੀਂ ਹੋਣਾ, ਪਰ ਉਹ ਮੇਰੀ ਯਾਦਗਾਰੀ 'ਚ ਬਣੇ ਹੋਏ ਆ, ਕਿਉਂਕਿ ਮੈਂ ਇਸ ਸਕੂਲ ਤੋਂ ਭੱਜ ਵੀ ਗਿਆ ਸੀ ਜੀ। ਗੱਲ ਬਹੁਤ ਡੂੰਘੀ ਹੈ, ਤੁਹਾਨੂੰ ਸੁਣਨੀ ਪੈਣੀ ਹੈ। ਸਰ ਹੱਸ ਰਹੇ ਆ, ਪਰ ਇਨਸਪੀਰੇਸ਼ਨਲ ਗੱਲ ਹੈ, ਕਿਉਂਕਿ ਬੱਚੇ ਦਾ ਮਾਈਂਡ ਜਿਹੜਾ ਹੁੰਦਾ ਨਾ, ਇੰਪ੍ਰੈਸ਼ਨੇਬਲ ਮਾਈਂਡ ਹੁੰਦਾ। ਤੁਸੀਂ ਕੁਝ ਵੀ ਲਿਖ ਦਿਓ। ਮੈਂ ਕੁਝ ਇਹੋ ਜਿਹਾ ਸੀਗਾ, ਡੇ ਡ੍ਰੀਮ ਕਰਨ ਵਾਲਾ ਸੀਗਾ ਔਰ ਮੇਰੇ ਕੁਝ ਪਰਸਨਲ ਰੀਜ਼ਨ ਸੀਗੇ, ਹੋਮ ਸਿਕਨੈਸ ਸੀ ਮੈਨੂੰ। ਮੇਰੇ ਮੰਮੀ ਡੈਡੀ ਦੁਬਈ ਰਹਿੰਦੇ ਸੀਗੇ, ਮੈਂ ਇੱਥੇ ਹੋਸਟਲ 'ਚ ਰਹਿੰਦਾ ਸੀਗਾ। ਪਹਿਲਾਂ ਡੇ ਬੋਰਡਰ ਵੀ ਰਿਹਾ, ਫਿਰ ਹੋਸਟਲ 'ਚ ਵੀ ਰਿਹਾ ਔਰ ਸ਼ੈਤਾਨ ਬੱਚਾ ਸੀ। ਤਾਂ ਸਾਡੇ ਸੈਟਰਡੇ ਫਿਲਮ ਦਿਖਾਈ ਜਾਂਦੀ ਸੀਗੀ ਸਰ, ਉਸ ਦਿਨ ਮੇਜਰ ਸਾਹਿਬ ਆ ਗਈ ਫਿਲਮ ਤੇ ਵਾਰਡਨ ਸਰ ਸਟ੍ਰਿਕਟ ਬਹੁਤ ਸੀ, ਨੰਬਿਆਰ ਸਰ ਸੀ ਮੇਰੇ ਖਿਆਲ, ਜੇ ਮੈਂ ਗਲਤ ਨਾ ਹੋਵਾਂ, ਬਹੁਤ ਜ਼ਿਆਦਾ ਸਟ੍ਰਿਕਟ ਸੀਗੇ। ਸੈਟਰਡੇ ਫਿਲਮ ਆ ਗਈ ਮੇਜਰ ਸਾਹਿਬ ਔਰ ਸੰਡੇ I don't know ਕਿਵੇਂ ਸਾਡੇ ਕਿਥ ਐਂਡ ਕਿਨ ਕੋਈ ਰਿਸ਼ਤੇਦਾਰ ਸਕੂਲ ਦੇਖਣ ਆ ਗਏ। ਉਹ ਚਾਹੁੰਦੇ ਸੀ ਕਿ ਉਹਨਾਂ ਦੇ ਬੱਚੇ ਨੂੰ ਸਕੂਲ 'ਚ ਐਡਮਿਸ਼ਨ ਮਿਲ ਜਾਵੇ, ਤਾਂ ਮੈਨੂੰ ਮਿਲਣ ਲੱਗ ਪਏ ਔਰ ਲਾਸਟ ਸੰਡੇ ਤੋਂ ਪਹਿਲਾਂ ਮਿਲਣਾ ਅਲਾਊਡ ਨਹੀਂ ਸੀਗਾ ਫੈਮਿਲੀ ਨੂੰ। ਤੇ ਮੈਂ ਤਾਂ ਚਲੋ ਬੜੀ ਪ੍ਰਮੋਸ਼ਨ ਕੀਤੀ ਸਕੂਲ ਦੀ, ਮੈਂ ਤਾਂ ਇਨਫੈਕਟ ਕਮਿਸ਼ਨ ਚਾਹੁੰਦਾ ਸੀਗਾ ਕਿ ਮੈਂ ਚਾਰ ਐਡਮਿਸ਼ਨਾਂ ਕਰਾਉਣੀਆਂ, ਪਰ ਨੰਬਿਆਰ ਸਰ ਗੁੱਸੇ ਹੋ ਗਏ। ਉਹ ਕਹਿੰਦੇ ਕਿ ਲਾਸਟ ਸੰਡੇ ਤੋਂ ਪਹਿਲਾਂ ਤੁਹਾਨੂੰ ਕੋਈ ਆ ਕੇ ਮਿਲ ਨਹੀਂ ਸਕਦਾ, ਕਿਆ ਕਰੋਗੇ ਤੁਮ, ਭਾਗਨਾ ਚਾਹੋਗੇ, ਭਾਗੋਗੇ? ਉਹ ਉਹਨਾਂ ਅੰਦਰ ਥੋੜਾ ਅਮਿਤਾਭ ਬੱਚਨ ਆ ਗਿਆ, ਮੇਰੇ ਅੰਦਰ ਅਜੇ ਦੇਵਗਨ ਆ ਗਿਆ। ਤਾਂ ਮੈਂ ਫਿਰ ਮੰਡੇ ਨੂੰ ਛਾਲ ਮਾਰ ਦਿੱਤੀ ਜੀ ਬਾਹਰ। ਔਰ ਮੈਂ ਜਿਵੇਂ ਕਿਹਾ ਕਿ ਤੁਸੀਂ ਫੋਰਚੂਨੇਟ ਹੋ, ਤੁਹਾਡੇ ਮਾਪਿਓ ਤੁਹਾਨੂੰ ਅੱਛੀ ਆਪਣੀ ਕਮਾਈ ਚੋਂ ਮੋਟੀ ਰਕਮ ਦਿੰਦੇ ਆ ਕਿ ਬੱਚੇ ਅੱਛੇ ਸਕੂਲੇ ਪੜ੍ਹ ਸਕਣ, ਤੁਹਾਨੂੰ ਫੈਸਿਲਿਟੀ ਦਿੰਦੇ ਆ। ਔਰ ਸਾਡੀ ਡਰੈਸ ਤੋਂ ਬਾਹਰ ਪਛਾਣ ਲਿਆ ਗਿਆ ਜੀ ਮੈਨੂੰ, ਅਸੀਂ ਫੜ ਹੋ ਗਏ, ਆ ਗਏ।
ਤਾਂ ਨੰਬੇਦਾਰ ਸਾਹਿਬ ਮੈਨੂੰ ਕੁੱਟਣਾ ਚਾਹੁੰਦੇ ਸੀ, ਪ੍ਰਿੰਸੀਪਲ ਸਰ ਮੈਨੂੰ ਬਚਾਉਣਾ ਚਾਹੁੰਦੇ ਸੀ। ਉਹਦਾ ਵੀ ਰੀਜ਼ਨ ਹੈ, ਕਿਉਂਕਿ ਪ੍ਰਿੰਸੀਪਲ ਸਾਹਿਬ ਦਾ ਜਿਹੜਾ ਛੋਟਾ ਭਰਾ ਸੀ, ਮੇਰੇ ਡੈਡੀ ਕੋਲ ਦੁਬਈ ਕੰਮ ਕਰਦਾ ਸੀ। ਉਹ ਕਹਿੰਦੇ, "No, no, he is not guilty, ਦੂਜਾ ਗਿਲਟੀ ਹੈ।" ਬਟ ਸਰ, ਉਸ ਤੋਂ ਅਗਲਾ ਸੰਡੇ ਜਿਹੜਾ ਸੀ, ਉਹ ਲਾਸਟ ਸੰਡੇ ਸੀ। ਮੇਰੇ ਦਾਦੀ ਇੱਥੇ ਆਏ। ਹੁਣ ਗੱਲ ਬਹੁਤ ਧਿਆਨ ਨਾਲ ਸੁਣਨ ਵਾਲੀ ਹੈ। ਮੇਰੇ ਦਾਦੀ ਇੱਥੇ ਆਏ, ਉਹ ਮੈਨੂੰ ਕਹਿੰਦੇ ਕਿ, ਮੈਨੂੰ ਦੇਸ਼ੂ ਕਹਿੰਦੇ ਸੀ, ਮੇਰਾ ਨਾਮ ਦਿਨੇਸ਼ ਹੈ, ਕਦੀ ਦੇਸ਼ੀ ਵੀ ਕਹਿ ਦਿੰਦੇ ਸੀਗੇ। ਉਦੋਂ ਮੈਨੂੰ ਬੜਾ ਬੁਰਾ ਲੱਗਦਾ ਸੀ ਯਾਰ, ਨਿਕਨੇਮ ਤਾਂ ਜਿਵੇਂ ਤੁਹਾਡਾ ਜਰਮੀਆਸ ਜਾਂ ਇੱਥੇ ਹੈਨਰੀ, ਇੱਦਾਂ ਦਾ ਨਾਮ ਹੋਣਾ ਚਾਹੀਦਾ ਸੀ, ਦੇਸ਼ੀ ਕਿਹੋ ਜਿਹਾ ਨਾਮ ਹੈ? ਤਾਂ ਇੱਥੇ ਆਏ, ਮੈਨੂੰ ਕਹਿੰਦੇ ਕਿ ਬੇਟਾ, ਤੂੰ ਬਹੁਤ ਕਿਸਮਤ ਵਾਲਾ, ਸਾਨੂੰ ਇਹੋ ਜਿਹਾ ਸਕੂਲ ਨਹੀਂ ਮਿਲਿਆ। ਇੱਥੇ ਗ੍ਰੀਨਰੀ ਆ, ਐਟਮੋਸਫੇਅਰ ਕਿੰਨਾ ਚੰਗਾ ਆ, ਮਾਹੌਲ ਬਹੁਤ ਅੱਛਾ, ਤੇਰੇ ਟੀਚਰ ਤੈਨੂੰ ਕਿੰਨਾ ਪਿਆਰ ਕਰਦੇ ਆ, ਟੀਚਰ ਦਾ ਸੁਭਾਅ ਕਿੰਨਾ ਚੰਗਾ। ਜੇ ਮੈਨੂੰ ਕਹਿੰਦੇ ਮੌਕਾ ਮਿਲੇ, ਮੈਂ ਦੁਬਾਰਾ ਤੀ ਇਸ ਸਕੂਲ 'ਚ, ਮਤਲਬ ਮੇਰਾ ਬਚਪਨ ਆ ਜਾਵੇ, ਮੈਂ ਸਕੂਲ 'ਚ ਐਡਮਿਸ਼ਨ ਲਵਾਂ, ਮੈਂ ਇੱਥੇ ਹੀ ਰਵਾਂ, ਇੱਥੋਂ ਜਾਵਾਂ ਨਾ। ਕਿਉਂਕਿ ਮੈਂ ਇਸ ਸਕੂਲ 'ਚ ਬਾਰਾਂ ਸਾਲ ਪੜ੍ਹਿਆ ਜੀ। ਤੇ ਜਿਹੜੇ ਨਵੇਂ ਬੱਚੇ ਆਉਂਦੇ ਸੀਗੇ, ਉਹ ਮੈਨੂੰ ਛੇੜਦੇ ਸੀ, ਯਾਰ, ਬਾਰਾਂ ਸਾਲ ਹੋ ਗਏ ਇੱਥੇ ਹੀ ਆ। ਔਰ ਮੈਂ ਵੀ ਸੋਚਦਾ ਸੀ, ਦੁਨੀਆ ਚੰਦ ਤੇ ਪਹੁੰਚ ਗਈ, ਮੈਂ kirpal sagar ਜੀ, ਮੈਂ ਬਾਹਰ ਨਹੀਂ ਜਾਂਦਾ ਪਿਆ। ਨਹੀਂ, ਮੇਰੀ ਵੀ ਦੁਆ ਸੁਣੋ, ਮੈਂ ਵੀ ਦੁਨੀਆ ਦੇਖਣੀ ਆ। ਔਰ ਦਾਦੀ ਮੇਰੀ ਨੇ ਮੈਨੂੰ ਗੱਲ ਕਹੀ, ਮੇਰੀ ਰੱਬ ਨੇ ਸੁਣੀ। ਬਾਰਾਂ ਸਾਲ ਵਿੱਚ ਜਦੋਂ ਤੁਸੀਂ ਪਾਸ ਆਊਟ ਕਰਦੇ ਆ, ਜਾਣਾ ਵੀ ਆ, ਔਰ ਜ਼ਿੰਦਗੀ ਦਾ ਜੋ ਅਸਲੀ ਸੰਘਰਸ਼ ਹੈ ਨਾ, ਸਕੂਲ ਤੋਂ ਬਾਹਰ ਹੀ ਹੈ। ਤੁਹਾਨੂੰ ਲੋਕ ਦੇਖ ਨਹੀਂ ਸਿਖਾਉਂਦੇ, ਜੋ ਤੁਹਾਡੇ ਟੀਚਰਸ ਤੁਹਾਨੂੰ ਤਰਾਸ਼ਦੇ ਨਾ, ਉਹੋ ਜਿਹਾ ਪਿਆਰ ਕੋਈ ਨਹੀਂ ਦਿੰਦਾ। ਮੈਂ ਅੱਜ ਵੀ ਇਸ ਜਗ੍ਹਾ ਨੂੰ, ਪਤਾ ਨਹੀਂ ਕਿੰਨੀ ਵਾਰ ਮੇਰੇ ਸੁਪਨੇ 'ਚ ਜਗ੍ਹਾ ਆਉਂਦੀ ਹੈ। ਮੈਂ ਇੱਥੋਂ ਭੱਜਿਆ, ਪਰ ਫਿਰ ਵੀ ਇਹ ਜਗ੍ਹਾ ਮੇਰੇ ਸੁਪਨਿਆਂ 'ਚ ਆਉਂਦੀ, ਮੈਨੂੰ ਵਾਪਸ ਇੱਥੇ ਲੈ ਕੇ ਆਉਂਦੀ ਹੈ। ਔਰ ਮੈਂ ਆਪਣੀ ਦਾਦੀ ਨੂੰ ਕਿਹਾ, ਮੈਂ ਕਿਹਾ, ਦਾਦੀ ਜੀ, ਤੁਸੀਂ ਐਡਮਿਸ਼ਨ ਲੈ ਲਓ। ਪਰ ਯਕੀਨ ਮੰਨਿਓ, ਮੇਰੀ ਦਾਦੀ ਅੱਜ ਜਹਾਨ ਤੇ ਨਹੀਂ ਆ, ਲੇਕਿਨ ਜਿਵੇਂ ਕਹਿੰਦੇ ਨਾ ਟਾਈਮ ਮਸ਼ੀਨ ਹੁੰਦੀ ਆ, ਜੇ ਟਾਈਮ ਮਸ਼ੀਨ ਹੋਵੇ, ਜਿਹੜਾ ਮਰਜ਼ੀ ਗੇਟ ਦੇ ਦਿਓ, ਮੈਂ ਆਪਣੀ ਦਾਦੀ ਨੂੰ ਲੈ ਕੇ ਵਾਪਸ ਇੱਥੇ ਆ ਜਾਵਾਂ। ਇਹ ਜਗ੍ਹਾ ਇੰਨੀ ਪਿਆਰੀ ਆ, ਇਹ ਜਗ੍ਹਾ ਨੇ ਮੈਨੂੰ ਇੰਨਾ ਕੁਝ ਦਿੱਤਾ। ਅੱਜ ਵੀ ਜਦ ਦੁਨੀਆ ਦੀ ਭੱਜ ਦੌੜ ਤੋਂ ਤੰਗ ਹੋ ਜਾਂਦੇ ਆ ਨਾ, ਦਿਲ ਕਰਦਾ ਕਿ ਯਾਰ ਦੁਬਾਰਾ ਤੇ ਐਡਮਿਸ਼ਨ ਲੈ ਲਈਏ, ਉੱਥੇ ਚਲੀਏ। ਜੋ ਮਾਹੌਲ ਹੈ, ਜੋ ਐਟਮੋਸਫੇਅਰ ਹੈ, ਜੋ ਪਿਆਰ ਹੈ, ਜੋ ਆਪਣਾਪਨ ਆ, ਜੋ ਇੱਕ ਦੂਜੇ ਨਾਲ ਪਿਆਰ ਦੀ ਭਾਵਨਾ, ਮੁਹੱਬਤ ਦੀ ਭਾਵਨਾ, ਬਾਹਰ ਜਾ ਕੇ ਕਿਤੇ ਮਿਲੀ ਨਹੀਂ। ਮੈਂ ਕਾਲਜ 'ਚ ਵੀ ਪੜ੍ਹਾਈ ਕੀਤੀ, ਜੋ ਇੱਥੇ ਟੀਚਰ ਡਾਂਟਦੇ ਆ, ਸਾਡੀ ਬਿਹਤਰੀ ਲਈ ਡਾਂਟਦੇ ਆ। ਬਾਹਰ ਕੋਈ ਪੁੱਛਦਾ ਹੀ ਨਹੀਂ, ਤੁਸੀਂ ਜੋ ਮਰਜ਼ੀ ਕਰੀ ਜਾਓ, ਕਿਸੇ ਨੂੰ ਤੁਹਾਡੇ ਨਾਲ ਕੋਈ ਮੁਹੱਬਤ ਹੈ ਹੀ ਨਹੀਂ। Thank you sir, Kamal ji sir, ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਮੈਨੂੰ ਦੁਬਾਰਾ ਤੀ ਜੜ੍ਹ ਨਾਲ ਜੁੜਨ ਦਾ ਮੌਕਾ ਦਿੱਤਾ। ਔਰ ਉਮੀਦ ਕਰਦਾ ਜੋ ਮੈਂ ਅੱਜ ਤੱਕ ਹਾਸਲ ਨਹੀਂ ਕਰ ਸਕਿਆ, ਟੈਲੈਂਟ ਤਾਂ ਹੈ, ਹਾਸਲ ਨਹੀਂ ਕਰ ਸਕਿਆ, ਮੈਂ ਥੋੜ੍ਹੀ ਥੋੜ੍ਹੀ ਆਪਣੀ ਤਾਰੀਫ ਆਪੇ ਹੀ ਕਰ ਲੈਂਦਾ, ਤਾਂ ਜੋ ਹਾਸਲ ਨਹੀਂ ਕਰ ਸਕਿਆ, ਦੁਬਾਰਾ ਤੀ ਤੁਸੀਂ ਉਹ ਊਰਜਾ ਦੇ ਦਿੱਤੀ, ਉਹ ਪਾਵਰ ਦੇ ਦਿੱਤੀ ਹੈ। ਕੋਸ਼ਿਸ਼ ਕਰਾਂਗੇ ਕਿ ਹੁਣ ਹੋਰ ਤਰੱਕੀ ਕਰੀਏ ਔਰ ਹੋਰ ਸਕੂਲ ਦਾ ਨਾਮ ਰੌਸ਼ਨ ਕਰੀਏ। ਜੇ ਕੁਝ ਗਲਤ ਕਹਿ ਗਿਆ ਹੋਵਾਂ ਤਾਂ ਮਾਫ ਕਰਿਓ, ਪਰ ਮੈਂ ਇੱਕ ਸ਼ੇਅਰ ਲਿਖਿਆ, ਕਿਉਂਕਿ ਸਰ ਮੈਂ ਹਮੇਸ਼ਾ ਤੋਂ ਇੱਕ ਸ਼ਾਇਰ ਬਣਨਾ ਚਾਹੁੰਦਾ, ਇਸ ਸਟੇਜ ਨੇ ਮੈਨੂੰ ਉਹ ਹੁਨਰ ਦਿੱਤਾ, ਤਾਂ ਤੁਹਾਨੂੰ ਵੀ ਚੰਗਾ ਲੱਗੇਗਾ ਕਿਉਂਕਿ ਤੁਹਾਡੀ ਜਿਹੜੀ ਪਰਸਨੈਲਿਟੀ ਹੈ, ਆਤਮ ਪ੍ਰਕਾਸ਼ ਸਰ ਵੀ ਦੇਖ ਰਹੇ ਆ, ਸਰ ਤੋਂ ਵੀ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ। ਤੁਹਾਡੀ ਜਿਹੜੀ ਪਰਸਨੈਲਿਟੀ ਉਹ ਜਲ ਵਰਗੀ ਹੈ, ਕਿਉਂਕਿ ਦੇਖੋ ਜਿਹੜਾ ਜਲ ਹੈ ਉਹਨੂੰ ਮੈਲ ਨਹੀਂ ਲੱਗਦੀ। ਸਰ ਬਹੁਤ ਸਿੰਪਲ ਸਿੰਪਲੀਸਿਟੀ ਨਾਲ ਰਹਿੰਦੇ ਆ, ਸਬਰ 'ਚ ਰਹਿੰਦੇ ਆ। ਜਿਹੜੇ ਮੇਰੇ ਨਿੱਕੇ ਭੈਣ ਭਰਾ ਦੇਖ ਰਹੇ ਆ, ਕੋਕ ਦੀ ਬੋਤਲ ਹੁੰਦੀ ਹੈ ਨਾ, ਤੁਸੀਂ ਦੇਖਿਓ ਉਹਨੂੰ ਕਦੀ ਵੀ ਜੇ ਥੱਲੇ ਡਿੱਗ ਜਾਵੇ ਜਾਂ ਉੱਪਰ ਉਛਾਲ ਦੋ, ਉਸ ਤੋਂ ਬਾਅਦ ਉਹਨੂੰ ਖੋਲੂਗੇ ਨਾ ਤਾਂ ਉਹ ਫਟਦੀ ਆ, ਬਲਾਸਟ ਕਰਦੀ ਆ, ਲੇਕਿਨ ਜਿਹੜਾ ਪਾਣੀ ਆ ਨਾ ਉਹਨੂੰ ਮੈਲ ਨਹੀਂ ਲੱਗਦੀ। ਔਰ ਜਿਹੜਾ ਪਾਣੀ ਆ ਉਹਨੂੰ ਤੁਸੀਂ ਥੱਲੇ ਸਿੱਟ ਦੋ, ਉੱਪਰ ਸਿੱਟ ਦੋ, ਬੋਤਲ ਖੋਲੂਗੇ ਚੋਂ ਬਬਲਸ ਨਹੀਂ ਨਿਕਲੂਗੇ। ਤਾਂ ਤੁਹਾਡੀ ਪਰਸਨੈਲਿਟੀ ਇਹੋ ਜਿਹੀ ਹੈ, ਮੈਂ ਚਾਹੁੰਦਾ ਸਰ ਲਈ ਵੀ ਇੱਕ ਵਾਰ ਤਾੜੀਆਂ ਹੋ ਜਾਣ। ਸਰ ਨੇ ਸਾਨੂੰ ਸਾਰਿਆਂ ਨੂੰ ਸਾਂਭ ਕੇ ਰੱਖਿਆ, ਸਕੂਲ ਨੂੰ ਸਾਂਭ ਕੇ ਰੱਖਿਆ, ਔਰ ਸਭ ਤੋਂ ਜ਼ਿਆਦਾ ਕਮਲਜੀਤ ਸਰ ਨੂੰ। ਮੈਂ ਕਹਿੰਦਾ ਸਰ ਬਹੁਤ ਟਾਈਮ ਹੋ ਗਿਆ ਨਾ, ਔਰ ਮੈਨੂੰ ਲੱਗਦਾ ਅੱਜ ਤੋਂ ਤੀਹ ਸਾਲ ਬਾਅਦ ਮੇਰੇ ਪੋਤੇ ਪੋਤੀਆਂ ਨੇ ਇੱਥੇ ਐਡਮਿਸ਼ਨ ਲੈਣੀ, ਤੁਸੀਂ ਉਦੋਂ ਵੀ ਇੱਥੇ ਬੈਠੇ ਹੋਣਾ ਔਰ ਸਾਨੂੰ ਪੁੱਛਣਾ what is computer, computer is an electronic device. ਔਰ ਮੈਨੂੰ ਸੱਚੀ ਬੜਾ ਅੱਜ ਹੈਰਾਨੀ ਬਹੁਤ ਫੀਲ ਹੋਈ, ਚੌਂਕਾ ਦਿੱਤਾ ਸਰ ਨੇ ਮੈਨੂੰ। ਪਹਿਲਾਂ ਸਰ ਦੀ ਕਾਲ ਆਈ ਕਿ ਦਿਨੇਸ਼ ਜੀ ਨਾਲ ਗੱਲ ਕਰਨੀ ਆ, kirpal sagar ਤੋਂ ਬੋਲ ਰਹੇ ਆ। ਮੈਂ ਕਿਹਾ ਦਿਨੇਸ਼ ਜੀ, ਉਹ ਵੀ kirpal sagar ਤੋਂ। ਫਿਰ ਮੇਰੇ ਦੋਸਤ ਨੇ ਕਿਹਾ, ਕਹਿੰਦਾ ਭਾਜੀ ਟੀਮ ਚੋਂ ਹੀ ਆ, ਕਹਿੰਦਾ ਤੁਸੀਂ ਗੱਲ ਕਰੋ। ਤਾਂ ਕਮਲਜੀਤ ਸਰ ਮੈਨੂੰ ਕਹਿੰਦੇ ਹਾਂਜੀ ਦਿਨੇਸ਼ ਜੀ, ਔਰ ਮੈਂ ਆਪਣੇ ਉਹ ਵੀਹ ਸਾਲ ਪੁਰਾਣੇ ਜ਼ੋਨ 'ਚ, ਹਾਂ ਬਈ ਸੂਰੀ ਖੜਾ ਹੋ, what is computer. ਮੈਂ ਕਿਹਾ ਉਹ ਸੂਰੀ ਤੋਂ ਸਿੱਧਾ ਦਿਨੇਸ਼ ਜੀ, ਤੂੰ ਕੁਛ ਹਾਸਲ ਕੀਤਾ ਭਾਈ, ਤੂੰ ਕੁਛ ਕਰੂੰਗਾ। ਤਾਂ thank you sir, ਤੁਸੀਂ ਜਿਹੜੀ ਰਿਸਪੈਕਟ ਦਿੰਦੇ ਹੋ ਮੈਂ ਸਮਝ ਸਕਦਾ ਕਿ ਜਦੋਂ ਅਸੀਂ ਇੱਥੇ ਹੁੰਨੇ ਆ ਤੁਹਾਡੀ ਮੇਨ ਕੌਨਸ਼ੀਅਸ, ਤੁਹਾਡੀ ਸੋਚ ਇਹੀ ਹੁੰਦੀ ਹੈ ਕਿ ਸਾਡੇ ਬੱਚੇ ਸਾਡੇ ਤੋਂ ਵੀ ਅੱਗੇ ਜਾਣ। ਇੱਕ ਪਿਓ ਤੋਂ ਬਾਅਦ, ਮਾਂ ਤੋਂ ਬਾਅਦ ਜੇ ਕੋਈ ਚਾਹੁੰਦਾ ਹੈ ਕਿ ਬੱਚਾ ਮੇਰੇ ਤੋਂ ਅੱਗੇ ਵੀ ਜਾਵੇ ਤਾਂ ਉਹ ਟੀਚਰ ਹੈ। ਪਲੀਜ਼ ਟੀਚਰਸ ਲਈ ਤਾੜੀਆਂ ਮਾਰ ਦਿਓ। ਟੀਚਰਸ ਨੂੰ ਹੁੰਦਾ ਕਿ ਹਾਂ ਜੋ ਮੈਂ ਨਹੀਂ ਪਾ ਸਕਿਆ ਉਸ ਤੋਂ ਅੱਗੇ ਵੀ ਮੇਰਾ ਸਟੂਡੈਂਟ ਜਾਵੇ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ, ਸ਼ਾਇਦ ਮੈਂ ਜ਼ਿਆਦਾ ਸਮਾਂ ਲੈ ਰਿਹਾ, ਮੇਰੀ ਆਦਤ ਹੈ ਕਿਉਂਕਿ ਸਕੂਲ ਨੇ ਦਿੱਤਾ ਹੀ ਬਹੁਤ ਕੁਛ ਹੈ ਤਾਂ ਉਹ ਨਿਕਲਦਾ ਰਹਿੰਦਾ, ਪਤਾ ਨਹੀਂ ਕਿੱਧਰੋਂ ਆਉਂਦਾ ਰਹਿੰਦਾ, ਸੌਰੀ। ਤਾਂ ਮੈਂ ਜ਼ਰੂਰ ਇੰਨੀ ਗੱਲ ਕਹਿਣੀ ਚਾਹੂੰਗਾ ਕਿ ਜ਼ਿੰਦਗੀ 'ਚ ਫਾਈਨੈਂਸ਼ੀਅਲੀ ਤੁਸੀਂ ਸ਼ਾਇਦ ਅਮੀਰ ਨਾ ਹੋਵੋ, ਲੇਕਿਨ ਹਰ ਵੇਲੇ ਰੱਬ ਦਾ ਸ਼ੁਕਰਾਨਾ ਕਰੋ, ਆਹ ਹੱਥ ਪੈਰ ਸਲਾਮਤ ਨੇ। ਦੇਖੋ ਕਿੰਨੀ ਉਹਦੀ ਸਪੀਡ ਤੇਜ਼ ਹੈ, ਸਿਸਟਮ ਕਿੰਨਾ ਤੇਜ਼ ਹੈ, ਤੁਸੀਂ ਦੇਖ ਰਹੇ ਹੋ, ਨਾਲ ਹੀ ਰਿਐਕਟ ਕਰ ਰਹੇ ਹੋ, ਦਿਮਾਗ ਨੂੰ ਮੈਸੇਜ ਵੀ ਜਾ ਰਿਹਾ। ਤਾਂ ਮੈਂ ਇੱਕ ਸ਼ੇਅਰ ਲਿਖਿਆ ਸੀ, ਅੱਜੇ ਹੀ ਲਿਖਿਆ, ਜੇ ਪ੍ਰੋਪਰ ਬੋਲ ਨਾ ਸਕਾਂ ਤਾਂ ਮਾਫੀ ਪਹਿਲੇ ਚਾਹੁੰਦਾ, ਕਿ ਉਸਨੇ ਜੋ ਦਿੱਤਾ ਬੇਤਹਾਸ਼ਾ ਦਿੱਤਾ, ਕਿ ਉਸਨੇ ਜੋ ਦਿੱਤਾ ਬੇਤਹਾਸ਼ਾ ਦਿੱਤਾ, ਮੈਂ ਉਸਦੀ ਹਿਫਾਜ਼ਤ ਹੈ ਕੀਤੀ। ਆਤਮ ਸਰ, ਉਸਨੇ ਜੋ ਦਿੱਤਾ, ਆਤਮ ਆਤਮ ਤੁਸੀਂ ਰੂਹ ਹੋ ਸਕੂਲ ਦੀ, ਕਿ ਉਸਨੇ ਜੋ ਦਿੱਤਾ ਬੇਤਹਾਸ਼ਾ ਦਿੱਤਾ, ਮੈਂ ਉਸਦੀ ਹਿਫਾਜ਼ਤ ਹੈ ਕੀਤੀ। ਮੈਂ ਜਿਸ ਪ੍ਰੋਫੈਸ਼ਨ 'ਚ ਚਾਹਾਂ ਬਹੁਤ ਪੈਸੇ ਕਮਾ ਸਕਦਾ, ਬਹੁਤ ਤਰੀਕੇ ਤਰੀਕੇ ਦੇ ਮਾਡਲ ਮਿਲਦੇ ਮੈਨੂੰ ਆ ਕੇ, ਉਸਨੇ ਜੋ ਦਿੱਤਾ ਬੇਤਹਾਸ਼ਾ ਦਿੱਤਾ, ਮੈਂ ਉਸ ਦੀ ਹਿਫਾਜ਼ਤ ਹੈ ਕੀਤੀ। ਚਾਹੁੰਦਾ ਤਾਂ ਇੱਕ ਮਗਰ ਕਈ ਸਿਫਰਾਂ ਲਾ ਸਕਦਾ ਸੀ, ਪਰ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ, ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ। ਇਹ ਐਥਿਕਸ ਮੈਂ ਇੱਥੋਂ ਲੈ ਕੇ ਗਿਆ, ਆਪਣੇ ਮਾਪਿਆਂ ਤੋਂ ਸਿੱਖਿਆ, ਸਕੂਲ ਤੋਂ ਸਿੱਖਿਆ। ਇਸੇ ਕਰਕੇ ਸਾਨੂੰ ਹਰਾਮ ਦਾ ਤਾਂ ਇੱਕ ਰੁਪਿਆ ਨਹੀਂ ਚਾਹੀਦਾ, ਕਿਉਂਕਿ ਹੱਥ ਤੇ ਹਰਾਮ ਦੀ ਲਕੀਰ ਨਹੀਂ ਹੁੰਦੀ, ਹੱਥ ਤੇ ਇਮਾਨਦਾਰੀ ਦੀ ਲੀਕ ਹੁੰਦੀ। ਉਹ ਸਕੂਲ ਨੇ ਸਿਖਾਇਆ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ thank you
Thank you so much, sir. Thank you, sir, for your captivating and
ਸਾਨੂੰ ਬੜਾ ਮਾਣ ਆ ਤੇਰੇ ਤੇ, ਤੇਰੀ ਸਪੀਚ ਤੇ। ਹਾਂ।
ਜੀ।
informative address. You really made K S A proud with your outstanding accomplishment.
Thank you, thank you.